ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਅੱਜ ਰਾਤ ਵਾਲੇ ਮੌਸਮ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਮਿਤੀ ਅੱਜ ਚੌਵੀ ਨਵੰਬਰ ਦੋ ਹਜ਼ਾਰ ਪੱਚੀ, ਰਾਤ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਤਾਜ਼ਾ ਹਾਲਾਤ ਦੇਖੇ ਜਾਣ ਤਾਂ ਪੰਜਾਬ ਅਤੇ ਨਾਲ ਲੱਗਦੇ ਮੈਦਾਨੀ ਸੂਬਿਆਂ ਦਾ ਮੌਸਮ ਸਹੀ ਹੈ। ਪਹਾੜੀ ਖੇਤਰਾਂ ਵਿੱਚ ਇੱਕਾ ਦੁੱਕਾ ਸਿਸਟਮ ਲਗਾਤਾਰ ਬਣੇ ਹੋਏ ਨੇ, ਜੋ ਕਿ ਅਕਸਰ ਤੁਸੀਂ ਦੇਖਦੇ ਕਿ ਹਿਮਾਲਿਆ ਪਰਬਤ ਲੜੀ ਵਿੱਚ ਸਾਨੂੰ ਨਵੰਬਰ ਮਹੀਨੇ ਵਿੱਚ ਦੇਖਣ ਨੂੰ ਮਿਲਦੇ ਨੇ। ਪੱਛਮੀ ਸਿਸਟਮ ਵੀ ਹਾਲੇ ਪੰਜਾਬ ਤੋਂ ਕਾਫੀ ਦੂਰ ਹੈ, ਕੋਈ ਵੱਡੀ ਹਲਚਲ ਨਹੀਂ ਹੈ ਇਹਨਾਂ ਦੀ। ਮੌਸਮ ਅੱਜ ਰਾਤ ਦਾ ਸਾਫ਼ ਹੀ ਬਣਿਆ ਰਹੇਗਾ। ਦਿਨ ਦੇ ਵੇਲੇ ਬੇਸ਼ੱਕ ਕੜਾਕੇ ਦੀ ਧੁੱਪ ਪੈਣੀ ਸ਼ੁਰੂ ਹੋ ਚੁੱਕੀ ਹੈ, ਪਰ ਉਸ ਧੁੱਪ ਦਾ ਅਸਰ ਇੰਨਾ ਜ਼ਿਆਦਾ ਹੁਣ ਦਿਖਾਈ ਨਹੀਂ ਦੇ ਰਿਹਾ। ਗਰਮੈਸ਼ ਹੌਲੀ ਹੌਲੀ ਘਟਦੀ ਹੋਈ ਨਜ਼ਰ ਆ ਰਹੀ ਹੈ। ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਠੀਕ ਹੈ। ਦਿਨ ਦੇ ਵੇਲੇ ਅੱਜ ਮੈਕਸਿਮਮ ਤਾਪਮਾਨ ਪੱਚੀ ਤੋਂ ਛੱਬੀ ਡਿਗਰੀ ਤੱਕ ਦੇਖਿਆ ਗਿਆ। ਰਾਤ ਦੇ ਤਾਪਮਾਨ ਫਿਲਹਾਲ ਸਥਿਰ ਬਣੇ ਹੋਏ ਨੇ। ਸ਼ਾਮ ਲਗਭਗ ਸਵਾ ਸੱਤ ਵਜੇ ਵੀਡੀਓ ਸ਼ੂਟ ਹੋ ਰਹੀ ਹੈ, ਜਿਸ ਦੇ ਵਿੱਚ ਅੱਜ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਤਾਪਮਾਨ ਜਿਹੜਾ ਬਾਰਾਂ ਤੋਂ ਲੈ ਕੇ ਪੰਦਰਾਂ ਡਿਗਰੀ ਪੰਜਾਬ ਦੇ ਵਿੱਚ ਬਣਿਆ ਹੋਇਆ ਤੇ ਕਿਸੇ ਕਿਸੇ ਥਾਵਾਂ ਤੇ ਉੱਪਰ ਤਾਪਮਾਨ ਜਿਹੜਾ ਦਸ ਤੋਂ ਗਿਆਰਾਂ ਡਿਗਰੀ ਵੀ ਦੇਖਿਆ ਜਾ ਰਿਹਾ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਏਰੀਏ ਦੇ ਕੀ ਹਾਲਾਤ ਨੇ ਮੌਸਮ ਦੇ, ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਂਦੇ ਸਮੇਂ ਵਿੱਚ ਮੌਸਮ ਦੀ ਜਾਣਕਾਰੀ ਤੁਹਾਨੂੰ ਸਮੇਂ ਸਮੇਂ ਸਿਰ ਮਿਲ ਸਕੇ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਜਾਣਕਾਰੀ ਬਾਕੀ ਦਰਸ਼ਕਾਂ ਤੱਕ ਪੁੱਜਦੀ ਹੋ ਸਕੇ। ਅੱਜ ਰਾਤ ਪੱਛਮੀ ਹਵਾ ਲਗਾਤਾਰ ਹਲਕੇ ਦਰਮਿਆਨੇ ਰੂਪ ਦੇ ਵਿੱਚ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਵਗਦੀ ਰਹੇਗੀ। ਕਿਸੇ ਕਿਸੇ ਮੈਦਾਨੀ ਇਲਾਕੇ ਵਿੱਚ ਅਗਰ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਸਕਾਂ ਤਾਂ ਇਸ ਪਾਸਿਓਂ ਥੋੜ੍ਹੀ ਜਿਹੀ ਹਵਾ ਪੰਜਾਬ ਦੇ ਇਹ ਇਲਾਕੇ ਵਿੱਚ ਆਵੇਗੀ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਜੋ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਇਹਨਾਂ ਇਲਾਕਿਆਂ 'ਚ ਥੋੜ੍ਹੀ ਜਿਹੀ ਠੰਡ ਜ਼ਿਆਦਾ ਹੋ ਸਕਦੀ ਹੈ। ਸਵੇਰੇ ਸਵੇਰੇ ਧੁੰਦ ਦੇ ਹਾਲਾਤ ਬਣ ਸਕਦੇ ਨੇ ਅਤੇ ਥੋੜ੍ਹੇ ਜਿਹੇ ਧੁੰਦ ਦੇ ਹਾਲਾਤ ਬਠਿੰਡਾ, ਮਾਨਸਾ, ਸੰਗਰੂਰ ਵਿੱਚ ਵੀ ਦੇਖਣ ਨੂੰ ਮਿਲ ਸਕਦੇ ਨੇ, ਕਿਉਂਕਿ ਇਹਨਾਂ ਇਲਾਕਿਆਂ ਵਿੱਚ ਵੀ ਰਾਤ ਨੂੰ ਠੰਡੀ ਹਵਾ ਰਾਜਸਥਾਨ ਤੋਂ ਐਂਟਰ ਕਰ ਜਾਂਦੀ ਹੈ। ਓਵਰਆਲ ਗੱਲ ਕੀਤੀ ਜਾਵੇ ਤਾਂ ਕੋਈ ਮੀਂਹ ਦੀ ਸੰਭਾਵਨਾ ਨਹੀਂ ਹੈ। ਹਵਾ ਪੱਛਮ ਦਿਸ਼ਾ ਤੋਂ ਚੱਲਣ ਦੇ ਕਾਰਨ <clears throat> ਮੌਸਮ ਖੁਸ਼ਕ ਹੋ ਚੁੱਕਿਆ। ਜਿਹੜੇ ਹੁਣ ਕਣਕ ਬੀਜ ਰਹੇ ਨੇ ਕਿਸਾਨ, ਮੌਸਮ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਰਾਤ ਨੂੰ ਹੁਣ ਜਿਹੜਾ ਧਿਆਨ ਰੱਖਣ ਦੀ ਲੋੜ ਹੈ ਉਹ ਇਹ ਹੈ ਕਿ ਤੜਕੇ ਸਵੇਰੇ ਅਚਾਨਕ ਠੰਡ ਜਿਹੜੀ ਜ਼ਿਆਦਾ ਦੇਖੀ ਜਾ ਰਹੀ ਹੈ, ਕਿਉਂਕਿ ਜਿਹੜੇ ਨੌਕਰੀ ਪੇਸ਼ੇ 'ਤੇ ਲੋਕ ਜਾ ਰਹੇ ਨੇ ਉਹਨਾਂ ਨੂੰ ਸਾਫ਼ ਪਤਾ ਲੱਗ ਰਿਹਾ ਕਿ ਹੁਣ ਠੰਡ ਦੇ ਵਿੱਚ ਵਾਧਾ ਹੋ ਚੁੱਕਿਆ। ਬੇਸ਼ੱਕ ਧੁੰਦ ਜਾਂ ਕਿਸੇ ਦੀ ਅਜਿਹੇ ਹਾਲਾਤ ਨਹੀਂ ਹਨ ਜਿਸ ਕਰਕੇ ਠੰਡ ਵੈਸੇ ਮਹਿਸੂਸ ਨਹੀਂ ਹੁੰਦੀ। ਜਦੋਂ ਅਸੀਂ ਬਾਹਰ ਨਿਕਲਦੇ ਤਾਂ ਸਾਨੂੰ ਹੁਣ ਫੀਲ ਹੋਣਾ ਸ਼ੁਰੂ ਹੋ ਚੁੱਕਿਆ ਕਿ ਹੁਣ ਠੰਡ ਜਿਹੜੀ ਹੈ ਉਹ ਨਾਰਮਲ ਨਾਲੋਂ ਜ਼ਿਆਦਾ ਹੋ ਚੁੱਕੀ ਹੈ। ਗਰਮ ਕੱਪੜੇ ਪਾਓ, ਬੱਚਿਆਂ ਦਾ ਖਿਆਲ ਰੱਖੋ, ਬਿਮਾਰੀਆਂ ਦਾ, ਕਿਉਂਕਿ ਵਿਆਹਾਂ ਦਾ ਸੀਜ਼ਨ ਵੀ ਚੱਲ ਰਿਹਾ, ਅਜਿਹੇ ਦੇ ਵਿੱਚ ਨੁਕਸਾਨ ਬੱਚਿਆਂ ਦਾ ਅਤੇ ਬਜ਼ੁਰਗਾਂ ਦਾ ਬਿਮਾਰੀ ਦੇ ਪੱਖ ਤੋਂ ਹੋ ਸਕਦਾ ਹੈ। ਬਾਕੀ ਕੋਈ ਵੱਡੀ ਅਪਡੇਟ ਨਹੀਂ ਹੈ। ਅਗਰ ਕੋਈ ਹੋਰ ਹਲਚਲ ਦੀ ਆਉਂਦੀ ਹੈ ਵੀਡੀਓ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਸਵੇਰ ਦੀ ਜਾਣਕਾਰੀ ਲੈ ਕੇ। ਬਾਕੀ ਤੀਹ ਤਰੀਕ ਤੱਕ ਦੀ ਅਪਡੇਟ ਜਿਹੜੀ ਉਹ ਵੀਡੀਓ ਵਿੱਚ ਸਾਂਝੀ ਕਰ ਚੁੱਕੇ ਹਾਂ, ਉਹ ਵੀਡੀਓ ਵੀ ਦੇਖ ਲਿਓ। ਧੰਨਵਾਦ ਜੀ।